ਇੱਕ ਦੋ ਬੱਚਿਆਂ ਦੀ ਮਾਂ ਦੇ ਪਿੱਛੇ ਪਾਗਲ ਹੋਇਆ ਆਸ਼ਿਕ ਕਾਤਲ ਬਣ ਗਿਆ, ਜੱਲਾਦ ਬਣ ਗਿਆ। ਉਸਨੇ ਦੋ ਮਾਸੂਮ ਬੱਚਿਆਂ ਨੂੰ ਅਜਿਹੀ ਦਰਦਨਾਕ ਮੌਤ ਦਿੱਤੀ ਜਿਸ ਦੇ ਬਾਰੇ ਸੁਣ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਰਿਪੋਰਟ ਵੇਖੋ।
ਇਹਨਾਂ ਮਾਸੂਮਾਂ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰਨ ਤੋਂ ਪਹਿਲਾਂ ਜ਼ਾਲਮ ਨੂੰ ਜ਼ਰਾ ਵੀ ਤਰਸ ਨਾ ਆਇਆ। ਇਸ ਦੇ ਹੱਥ ਨਹੀਂ ਕੰਬੇ, ਇਸ ਦੇ ਜ਼ਮੀਰ ਨੇ ਇਸ ਨੂੰ ਲਾਹਨਤਾਂ ਨਹੀਂ ਪਾਈਆਂ, ਕਿਉਂਕਿ ਸਿਰ ਤੇ ਪਾਗਲਪਨ ਇਹਨਾਂ ਦੋ ਬੱਚਿਆਂ ਦੀ ਮਾਂ ਨੂੰ ਪਾਣ ਦਾ ਭੂਤ ਜੋ ਸਵਾਰ ਸੀ। ਇਹ ਆਸ਼ਕੀ ਚ ਇੰਨਾ ਅੰਨਾ ਹੋ ਚੁੱਕਿਆ ਸੀ ਤੇ ਹੁਣ ਇਹ ਲਾਹਨਤੀ, ਇਹ ਜੱਲਾਦ ਹਸਪਤਾਲ ਦੇ ਬਿਸਤਰੇ ਤੇ ਪਿਆ ਦਰਦ ਨਾਲ ਤੜਫ ਰਿਹਾ। ਜੀ ਹਾਂ, ਗੁਆਂਢੀ ਸੂਬੇ ਹਰਿਆਣਾ ਦੇ ਸੋਨੀਪਤ ਤੋਂ ਇੱਕ ਲੂੰ ਕੰਡੇ ਖੜੇ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਪੁਲਿਸ ਨੂੰ ਇੱਕ ਮਹਿਲਾ ਨੇ ਬਾਈ ਫਰਵਰੀ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਸ ਦਾ ਦਸ ਸਾਲਾ ਪੁੱਤ ਵੰਸ਼ ਅਤੇ ਸੱਤ ਸਾਲਾ ਪੁੱਤ ਯਸ਼ ਲਾਪਤਾ ਨੇ। ਉਸਨੇ ਦੱਸਿਆ ਕਿ ਉਸ ਦਾ ਤਲਾਕ ਹੋ ਚੁੱਕਿਆ ਹੈ ਤੇ ਉਸ ਨੂੰ ਸ਼ੱਕ ਹੈ ਕਿ ਉਸ ਦੇ ਬੱਚਿਆਂ ਨੂੰ ਕਿਸੇ ਨੇ ਅਗਵਾ ਕਰ ਲਿਆ। ਜਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤਾਂ ਪਤਾ ਚੱਲਿਆ ਕਿ ਇਸ ਮਹਿਲਾ ਦੇ ਨਿਤਿਨ ਨਾਮ ਦੇ ਇੱਕ ਸ਼ਖਸ ਦੇ ਨਾਲ ਪ੍ਰੇਮ ਸੰਬੰਧ। ਸ਼ੱਕ ਦੀ ਸੂਈ ਸਿੱਧਾ ਇਸ ਮਹਿਲਾ ਦੇ ਆਸ਼ਿਕ ਵੱਲ ਇਸ਼ਾਰਾ ਕਰ ਰਹੀ ਸੀ। ਜਦ ਇਸ ਨੂੰ ਕਾਬੂ ਕਰਕੇ ਇਸ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਆਪਣਾ ਸਾਰਾ ਗੁਨਾਹ ਕਬੂਲ ਕਰ ਲਿਆ ਕਿ ਹਾਂ ਹਾਂ ਮੈਂ ਕੀਤਾ ਹੈ ਇਹਨਾਂ ਮਾਸੂਮਾਂ ਦਾ ਕਤਲ। ਇਹਨਾਂ ਬੱਚਿਆਂ ਦੇ ਪਿਤਾ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੱਚਿਆਂ ਦੇ ਕਤਲ 'ਚ ਉਸ ਦੀ ਪਤਨੀ ਰਹਿ ਚੁੱਕੀ ਮਹਿਲਾ ਦਾ ਵੀ ਪੂਰਾ ਪੂਰਾ ਹੱਥ ਹੈ। ਜੀ ਹਾਂ, ਇਲਜ਼ਾਮ ਤਾਂ ਹੀ ਲੱਗ ਰਹੇ।
लड़कों का मर्डर कर दिया मेरे बच्चों का, दो का।
हम्म। किसने?
उसकी मम्मी ने और उसके आशिक ने।
अच्छा, कितनी उम्र है बच्चों की?
एक की ग्यारह साल है, एक की सात साल।
अच्छा, क्या क्या नाम है उनके?
वंश, बड़े का वंश, छोटे का वीर।
क्यों हत्या करी उनकी?
आपस में शादी करने के लिए।
अच्छा, हत्या कहाँ करी थी?
निवाड़े वाले रास्ते पे।
यहाँ लाके हत्या करी है?
हाँ, सोनीपत से उठा के स्कूल में पढ़ते हुए और यूपी में हत्या करी ला के।
हाँ। अच्छा, तो पुलिस ने गिरफ्तार कर लिया?
हाँ जी।
दोनों की डेड बॉडी बरामद कर ली?
कर ली।
ਤਾਂ ਬੱਚਿਆਂ ਦੇ ਪਿਓ ਦਾ ਇਲਜ਼ਾਮ ਹੈ ਕਿ ਬੱਚਿਆਂ ਦੀ ਮਾਂ ਨੇ ਹੀ ਆਪਣੇ ਆਸ਼ਿਕ ਨਾਲ ਮਿਲ ਕੇ ਬੱਚਿਆਂ ਦਾ ਕਤਲ ਕਰਵਾਇਆ।
ਪਰ ਪੁਲਿਸ ਦਾ ਕਹਿਣਾ ਹੈ ਕਿ ਹਾਲੇ ਤੱਕ ਦੀ ਜਾਂਚ ਅਜਿਹੀ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਹੈ। ਪੁਲਿਸ ਮੁਤਾਬਕ ਇਹਨਾਂ ਮਾਸੂਮਾਂ ਦਾ ਕਤਲ ਇਕੱਲਿਆਂ ਨਿਤਿਨ ਨੇ ਹੀ ਕੀਤਾ ਹੈ ਤੇ ਉਸੇ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਦੋਵੇਂ ਬੱਚਿਆਂ ਦੀ ਮ੍ਰਿਤਕ ਦੇਹਾਂ ਵੀ ਬਰਾਮਦ ਕਰ ਲਈਆਂ। ਪੁਲਿਸ ਨੇ ਦੱਸਿਆ ਕਿ ਜਦ ਪੁਲਿਸ ਦੀ ਟੀਮ ਮੁਲਜ਼ਮ ਨੂੰ ਕਾਬੂ ਕਰਨ ਪਹੁੰਚੀ ਤਾਂ ਮੁਲਜ਼ਮ ਨੇ ਬਚਣ ਦੇ ਲਈ ਛੱਤ ਤੋਂ ਛਾਲ ਮਾਰ ਦਿੱਤੀ, ਜ਼ਖਮੀ ਹੋ ਗਈ। ਮੁਲਜ਼ਮ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਤੇ ਫਿਲਹਾਲ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
नहीं, मिलके नहीं कह सकते। ऐसा है, ये रूबी डिवोर्स हो रखा है इसका पहले पाँच साल से। तो जो इसकी सास थी और जो इसके फर्स्ट हस्बैंड थे वो इकट्ठे रहते हैं। उनसे हमने बात की। बात करने से पता चला, उसकी सास ने बताया कि एक यूपी का लड़का है नितिन नाम का, जो इसके साथ रहता है। तो उसकी शक की बिना पे फिर हमने उस लड़के की तलाश की। वो कबीरपुर में रहता है। तो कबीरपुर में गए, उसको पता लगा इन्वेस्टिगेशन में कि इस घर में है। चारों तरफ से पुलिस ने, बड़ी बिल्डिंग थी, वो किराए के लोगों मकान बना देते हैं, उसमें था। तो पहले उसके मन में शंका तो थी, वो एकदम से देखा उसने पुलिस आ गई, वो छत से कूदने लगा। एक छोटा मकान साइड में था उसके, वो उस पर कूदना चाह रहा था, लेकिन वो डिसबैलेंस हो गए और वो नीचे गिर गया, उसके घुटने में चोट आई। चोट के लगते ही फिर हम उसको सिविल हॉस्पिटल ले आए। उसको मलहम पट्टी करवाया। मलहम पट्टी करवा के उससे पूछताछ करी तो उसने पूछताछ में बताया, भाई दोनों बच्चों को मैं बाइक पर बिठा के ले गया था यूपी में गौरीपुर की तरफ, और ईख में दोनों को मार के डाला हुआ है।
ਜੀ ਹਾਂ, ਇਹ ਦਰਿੰਦਾ ਪਹਿਲਾਂ ਬੱਚਿਆਂ ਨੂੰ ਉੱਤਰ ਪ੍ਰਦੇਸ਼ ਦੇ ਗੌਰੀਪੁਰ ਲੈ ਕੇ ਗਿਆ, ਜਿੱਥੇ ਉਸਨੇ ਖੇਤਾਂ 'ਚ ਬੱਚਿਆਂ ਦਾ ਗਲ ਘੋਟ ਕੇ ਬੇਰਹਿਮੀ ਨਾਲ ਉਹਨਾਂ ਦਾ ਕਤਲ ਕਰ ਦਿੱਤਾ। ਇਹਨਾਂ ਮਾਸੂਮਾਂ ਦੇ ਕਤਲ ਤੋਂ ਬਾਅਦ ਇਲਾਕੇ 'ਚ ਸੋਗ ਦੀ ਲਹਿਰ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਹਰ ਕੋਈ ਇਹੀ ਮੰਗ ਕਰ ਰਿਹਾ ਕਿ ਇਸ ਦਰਿੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। PTC News ਦੇ ਲਈ ਸੋਨੀਪਤ ਤੋਂ ਸੁਨੀਲ ਛਿਕਾਰਾ ਦੀ ਰਿਪੋਰਟ।